Aadhaar Card ਦੇ ਰਾਹੀਂ ਲਵੋ 10,000 ਤੋਂ ਲੈ ਕੇ 1 ਲੱਖ ਰੁਪਈਏ ਤੱਕ ਦਾ ਲੋਨ। ਉਹ ਲੋਨ ਕਿਵੇਂ ਲੈਣਾ ਆ ਤੇ ਕਿਸ ਤਰ੍ਹਾਂ ਤੁਹਾਡੇ ਖਾਤੇ ਦੇ ਵਿੱਚ ਆਊਗਾ, ਕਿਉਂਕਿ ਕਈ ਵੀਰ ਭਰਾ ਇਹ ਮੈਸੇਜ ਕਰਦੇ ਸੀ ਕਿ ਵੀਰੇ, ਸਾਨੂੰ ਵੱਡੇ ਲੋਨ ਦੀ ਜ਼ਿਆਦਾ ਨਹੀਂ ਜ਼ਰੂਰਤ ਹੈ, ਸਾਨੂੰ ਘੱਟ ਚਾਹੀਦਾ ਹੈ, ਜਿਵੇਂ 50,000 ਤੱਕ ਜਾਂ ਲੱਖ ਰੁਪਈਏ ਤੱਕ। ਇਹ ਕੀ ਹੈ, ਤੁਸੀਂ ਇੱਥੇ 10,000 ਤੋਂ ਲੈ ਕੇ 1 ਲੱਖ ਰੁਪਈਏ ਤੱਕ ਦਾ ਜਿਹੜਾ ਤੁਸੀਂ ਲੋਨ ਲੈ ਸਕਦੇ ਹੋ ਤੇ ਇਹ 6 ਦਿਨਾਂ ਦੇ ਵਿੱਚ ਜਿਹੜਾ ਆ ਇਹ ਤੁਹਾਡੇ ਖਾਤੇ ਦੇ ਵਿੱਚ ਆ ਜਾਂਦੇ ਆ ਪੈਸੇ। ਉਹ ਵੀਰ ਭਰਾਵਾਂ ਨੂੰ ਵੀਡੀਓ ਸ਼ੇਅਰ ਜ਼ਰੂਰ ਕਰੋ ਜੋ ਲੋਨ ਲੈਣਾ ਚਾਹੁੰਦੇ ਹਨ। ਤੁਸੀਂ ਹੁਣ ਇਹ ਲੋਨ ਆਪਣੇ ਮੋਬਾਈਲ ਦੇ ਰਾਹੀਂ ਭਰ ਸਕਦੇ ਹੋ, ਇਸ ਨੂੰ ਅਪਲਾਈ ਕਰ ਸਕਦੇ ਹੋ ਤੇ ਇਸ ਦੇ ਵਿੱਚ ਸਿਰਫ Aadhar Card ਦੀ ਵਰਤੋਂ, ਪੈਨ ਕਾਰਡ, ਬੈਂਕ ਅਕਾਊਂਟ ਤੇ ਜਿਹੜਾ ਤੁਹਾਡਾ ਮੋਬਾਈਲ ਨੰਬਰ ਆ ਉਹ Aadhar Card ਦੇ ਨਾਲ ਅਟੈਚ ਹੋਣਾ ਚਾਹੀਦਾ ਆ। ਤੇ ਤੁਸੀਂ ਵੀਡੀਓ ਨੂੰ ਸਾਰੀ ਦੇਖਿਓ। ਕਈ ਵੀਰ ਬਾਅਦ ਚੋਂ ਇਹ ਗੱਲ ਕਹਿ ਦਿੰਦੇ ਆ ਕਿ ਵੀਰੇ, ਸਾਨੂੰ ਸਮਝ ਨਹੀਂ ਲੱਗੀ, ਮਿਲਦਾ ਨੀਗਾ ਜਾਂ ਲੋਨ। ਤੁਸੀਂ ਵੀਡੀਓ ਨੂੰ ਸਾਰੀ ਦੇਖੋ ਤੇ ਸਟੈਪ ਬਾਏ ਸਟੈਪ ਸਾਰੀ ਨੂੰ ਪੂਰੀ ਨੂੰ ਕੰਪਲੀਟ ਕਰੋ, ਫਿਰ ਉਹਨੂੰ ਅਪਲਾਈ ਕਰਨ ਲਈ ਵਾਸਤੇ ਤੁਸੀਂ ਦੂਜਾ ਸ਼ੁਰੂ ਕਰੋ। ਫਿਰ ਤੁਹਾਡਾ ਆਟੋਮੈਟਿਕਲੀ ਹੀ ਜਿਹੜਾ ਪੇਮੈਂਟ ਆ ਉਹ ਤੁਹਾਡੇ ਖਾਤੇ ਦੇ ਵਿੱਚ ਆਵੇਗੀ ਤੇ ਸਹੀ ਤਰੀਕੇ ਨਾਲ ਜਿਹੜਾ ਉਹ ਤੁਹਾਡਾ ਫਾਰਮ ਅਪਰੂਵਡ ਹੋਵੇਗਾ। ਆਜੋ ਚੱਲਦੇ ਹਾਂ ਆਪਾਂ ਸਕਰੀਨ ਦੇ ਵੱਲ।
ਸਭ ਨਾਲੋਂ ਪਹਿਲਾਂ ਤੁਸੀਂ ਕੀ ਆ, ਇਸ ਐਪਲੀਕੇਸ਼ਨ ਤੇ ਜਾਣਾ ਆ। ਜਦੋਂ ਤੁਸੀਂ ਇਸ ਐਪਲੀਕੇਸ਼ਨ ਤੇ ਜਾਓਗੇ,
ਇਸ ਤੋਂ ਬਾਅਦ ਕੀ ਹੈ, ਤੁਸੀਂ ਇੱਥੇ ਜਿਹੜਾ ਮੋਬਾਈਲ ਨੰਬਰ ਲਿਖਿਆ, ਇੱਥੇ ਕੀ ਹੈ, ਤੁਸੀਂ ਆਪਣਾ ਮੋਬਾਈਲ ਨੰਬਰ ਭਰਨਾ ਆ ਜੋ ਤੁਹਾਡਾ Aadhar Card ਦੇ ਨਾਲ ਅਟੈਚ ਹੈ। ਇੱਥੇ ਤੁਹਾਡੇ ਆਟੋਮੈਟਿਕਲੀ ਨੰਬਰ ਸ਼ੋਅ ਹੋਣ ਲੱਗ ਜਾਣਗੇ ਜਿਹੜੇ ਤੁਹਾਡੇ ਮੋਬਾਈਲ ਦੇ ਵਿੱਚ ਹਨ, ਠੀਕ ਹੈ। ਉਹ ਨੰਬਰ ਭਰ ਕੇ ਉਸ ਤੋਂ ਬਾਅਦ ਕੀ ਹੈ, ਜਿਹੜਾ ਇੱਥੇ OTP ਆਵੇਗਾ, ਤੁਸੀਂ ਉਹ ਫਿਲ ਕਰ ਦੇਣਾ ਆ, ਫਿਰ ਨੈਕਸਟ ਕਰ ਦੇਣਾ ਆ। ਫਿਰ ਕੀ ਹੈ, ਫਿਰ ਇਹ ਐਪਲੀਕੇਸ਼ਨ ਜਿਹੜੀ ਓਪਨ ਹੋਵੇਗੀ ਤੇ ਤੁਹਾਡੇ ਤੋਂ ਜਿਹੜੀ ਇੱਥੇ ਆ ਡਿਟੇਲ ਪੁੱਛੀ ਜਾਵੇਗੀ, ਯੂਜ਼ਰ ਡਿਟੇਲ, ਠੀਕ ਹੈ ਜੀ। ਤੁਸੀਂ ਇੱਥੇ ਆਪਣੀ ਉਹ ਕੀ ਹੈ ਯੂਜ਼ਰ ਡਿਟੇਲ ਜਿਹੜੀ ਭਰ ਦੇਣੀ ਆ, ਨਾਮ ਭਰ ਦੇਣਾ ਆ, ਫਾਦਰ ਨੇਮ, ਆਪਣੀ ਈਮੇਲ ਭਰ ਦੇਣੀ ਆ, ਜੈਂਡਰ ਕੀ ਹੈ ਤੁਹਾਡਾ, ਤੁਸੀਂ ਵਿਆਹੇ ਹੋ ਜਾਂ ਕੁਆਰੇ ਹੋ, ਇੱਥੇ ਮੈਰੀਟਲ ਸਟੇਟਸ ਭਰ ਦੇਣਾ ਆ। ਉਸ ਤੋਂ ਬਾਅਦ ਕੀ ਹੈ, ਨੀਚੇ ਜਿਹੜੀ ਟਰਮ ਕੰਡੀਸ਼ਨ ਆ ਉਸ ਡੱਬੇ ਨੂੰ ਓਕੇ ਕਰਕੇ ਜਿਹੜਾ ਤੁਸੀਂ ਪ੍ਰੋਸੀਡ 'ਤੇ ਕਲਿੱਕ ਕਰ ਦੇਣਾ ਆ, ਠੀਕ ਹੈ ਜੀ। ਜਦੋਂ ਪ੍ਰੋਸੀਡ 'ਤੇ ਕਲਿੱਕ ਕਰੋਗੇ, ਤੁਹਾਡੇ ਕੋਲੇ ਦੇਖੋ ਇੱਥੇ ਤੁਹਾਡੀਆਂ ਆਪਸ਼ਨਸ ਖੁੱਲ੍ਹ ਗਈਆਂ ਆ ਵੀ ਤੁਸੀਂ 2 ਲੱਖ ਰੁਪਏ ਤੱਕ ਜਿਹੜਾ ਆ ਲੋਨ ਲੈ ਸਕਦੇ ਹੋ ਸਿਰਫ 5 ਮਿੰਟ ਦੇ ਵਿੱਚ। 5 ਮਿੰਟ ਦੇ ਵਿੱਚ ਤੁਹਾਡੇ ਜਿਹੜੇ ਆ ਪੇਮੈਂਟ ਆ ਉਹ ਖਾਤੇ ਦੇ ਵਿੱਚ ਆ ਜਾਵੇਗੀ। ਦੇਖੋ ਇੱਥੇ ਡਾਇਰੈਕਟ ਲਿਖਿਆ ਹੋਇਆ ਆ, ਸਹੀ ਤਰੀਕੇ ਨਾਲ ਇਹਨੂੰ ਅਪਲਾਈ ਕਰੋਗੇ ਤੇ ਤੁਹਾਡੇ 5 ਮਿੰਟ ਦੇ ਵਿੱਚ ਖਾਤੇ 'ਚ ਪੇਮੈਂਟ ਆ ਜਾਵੇਗੀ। ਅਪਲਾਈ ਨਾਓ 'ਤੇ ਕਲਿੱਕ ਕਰਨਾ ਆ। ਉਸ ਤੋਂ ਬਾਅਦ ਕੀ ਹੈ, ਇਹਨਾਂ ਦੀਆਂ ਜਿਹੜੀਆਂ ਕੰਡੀਸ਼ਨ ਹੈ ਇਸ ਨੂੰ ਪੜ੍ਹ ਲੈਣਾ ਆ ਤੇ ਰੀਡ ਅਸੈਪਟ ਕਰ ਦੇਣਾ ਆ, ਠੀਕ ਹੈ ਜੀ। ਜਦੋਂ ਤੁਸੀਂ ਰੀਡ ਅਸੈਪਟ ਕਰੋਗੇ, ਉਸ ਤੋਂ ਬਾਅਦ ਤੁਹਾਡੇ ਤੋਂ ਲੋਕੇਸ਼ਨ ਪੁੱਛੀ ਜਾਵੇਗੀ, ਉਹਨੂੰ ਅਲਾਓ ਕਰ ਦੇਣਾ ਆ। ਫਿਰ ਕੀ ਹੈ, ਤੁਹਾਡੇ ਤੋਂ ਇੱਥੇ Aadhar Card number ਪੁੱਛਿਆ ਜਾਵੇਗਾ, ਉਹ ਤੁਸੀਂ ਆਪਣਾ ਇੱਥੇ ਜਿਹੜਾ ਆ ਭਰਨਾ ਆ। ਇੱਥੇ ਲਿਖਿਆ ਹੋਇਆ ਮੇਰੀ ਪਹਿਚਾਣ, ਮਤਲਬ ਤੁਸੀਂ ਆਪਣਾ Aadhar Card number ਇੱਥੇ ਭਰ ਕੇ ਜਿਹੜਾ ਕੈਪਚਾ ਕੋਡ ਆ ਇਹਨੂੰ ਜ਼ਰੂਰ ਜਿਹੜੇ ਆ ਅੱਖਰ ਲਿਖੇ ਆ ਉਹ ਅੱਖਰ ਉੱਧਰ ਭਰ ਕੇ ਫਿਰ ਕੀ ਹੈ ਨੈਕਸਟ ਕਰ ਦੇਣਾ ਹੈ। ਜਦੋਂ ਤੁਸੀਂ ਨੈਕਸਟ ਕਰ ਦੋਗੇ, ਉਸ ਤੋਂ ਬਾਅਦ ਕੀ ਹੈ, ਤੁਹਾਡੇ ਜਿਹੜਾ Aadhar Card ਨਾਲ ਨੰਬਰ ਅਟੈਚ ਉਹ 'ਤੇ OTP ਆਵੇਗਾ, ਠੀਕ ਹੈ ਜੀ। ਤੁਸੀਂ ਉਹ ਕੀ ਆ, ਉੱਥੇ ਆਪਣਾ ਜਿਹੜਾ OTP ਉਹ ਫਿਲ ਕਰ ਦੇਣਾ ਹੈ। ਜਦੋਂ ਤੁਸੀਂ ਇਹ ਭਰ ਦੋਗੇ, ਉਸ ਤੋਂ ਬਾਅਦ ਕੀ ਆ, ਫਿਰ ਤੁਸੀਂ ਇੱਥੇ ਜਿਹੜਾ ਆ ਤੁਹਾਡਾ ਡਾਕੂਮੈਂਟ Aadhar Card, ਉਹਦੀ ਸਾਰੀ ਡਿਟੇਲ ਆ ਜਾਵੇਗੀ। ਉਸ ਤੋਂ ਬਾਅਦ ਕੀ ਆ, ਅਲਾਓ ਕਰ ਦੇਣਾ ਆ, ਇਹਨੂੰ ਅਲਾਓ ਕਰ ਲੈਣਾ ਪਰਮਿਸ਼ਨਸ ਨੂੰ, ਠੀਕ ਹੈ ਜੀ। ਇੱਥੇ ਤੁਹਾਡੀ ਵੀਡੀਓ ਆਵੇਗੀ, ਤੁਸੀਂ ਇੱਥੇ ਸਕਰੀਨ ਰਿਕਾਰਡਿੰਗ ਨਾਲ ਆਪਣੀ ਜਿਹੜੀ ਇਹ ਤੁਹਾਡੀ ਵੀਡੀਓ ਬਣੂਗੀ ਤੇ ਉਸ ਤੋਂ ਬਾਅਦ ਕੀ ਆ, ਪ੍ਰੋਸੀਡ ਕਰ ਦੇਣਾ ਆ। ਫਿਰ ਕੀ ਹੈ, ਤੁਹਾਡੇ ਇੱਥੇ ਆਟੋਮੈਟਿਕਲੀ ਲਿਖਿਆ ਆ ਗਿਆ ਵੀ 2 ਲੱਖ ਦਾ ਤੁਸੀਂ ਜਿਹੜਾ ਲੋਨ ਲੈ ਸਕਦੇ ਹੋ। ਕੰਟੀਨਿਊ ਦੀ ਜਿਹੜੀ ਆਪਸ਼ਨ ਆ ਗਿਆ ਆ, ਤੁਸੀਂ ਉੱਥੇ ਕੀ ਹੈ, ਕੰਟੀਨਿਊ 'ਤੇ ਜਿਹੜਾ ਹੈ ਕਲਿੱਕ ਕਰ ਦੇਣਾ ਆ। ਜਦੋਂ ਤੁਸੀਂ ਇੱਥੇ ਕੰਟੀਨਿਊ 'ਤੇ ਕਲਿੱਕ ਕਰੋਗੇ, ਉਸ ਤੋਂ ਬਾਅਦ ਕੀ ਹੈ, ਤੁਹਾਨੂੰ ਇੱਥੇ ਸਾਰੀ ਜਿਹੜੀ ਆਪਸ਼ਨ ਉਹਨਾਂ ਨੇ ਦੇ ਦਿੱਤੀ ਹੈ, get your power loan up to 2 lakh ਰੁਪਏ ਤੱਕ ਉਹ ਕਹਿੰਦੇ। ਉਸ ਤੋਂ ਬਾਅਦ ਕੀ ਹੈ, ਅਪਲਾਈ ਨਾਓ 'ਤੇ ਕਲਿੱਕ ਕਰਨਾ ਹੈ ਨੀਚੇ। ਫਿਰ ਕੀ ਹੈ, ਤੁਸੀਂ ਇੱਥੇ ਆਪਣਾ ਜਿਹੜਾ ਆ ਆਪਦਾ ਨਾਮ ਲਿਖਣਾ ਹੈ ਇੱਥੇ, ਠੀਕ ਹੈ ਜੀ। ਉਹ ਕਰਕੇ ਕੰਟੀਨਿਊ ਕਰ ਦੇਣਾ ਹੈ। ਆਹ ਡੱਬੇ ਬਾਕਸ ਕਲੀਅਰ ਕਰਕੇ ਇੱਥੇ ਕੰਟੀਨਿਊ ਕਰਕੇ ਫਿਰ ਕੀ ਹੈ, ਤੁਹਾਡੀ ਲੋਕੇਸ਼ਨ ਚੱਕੀ ਜਾਵੇਗੀ, ਕਰੰਟ ਲੋਕੇਸ਼ਨ। ਉਸ ਤੋਂ ਬਾਅਦ ਕੀ ਹੈ, ਕੰਟੀਨਿਊ 'ਤੇ ਜਿਹੜਾ ਤੁਸੀਂ ਇਹ ਇੱਥੇ ਸਿਲੈਕਟ ਕਰ ਦੇਣਾ ਹੈ। ਇੱਥੇ ਤੁਹਾਡੇ ਜਿਹੜੇ Aadhar Card ਵਾਲਾ ਐਡਰੈਸ ਹੋਵੇਗਾ, ਉਹ ਸ਼ੋਅ ਹੋਵੇਗਾ। ਜਿਹੜਾ ਠੀਕ ਜਿਹੜਾ ਦੋ ਜੋ ਵੀ ਐਡਰੈਸ ਸ਼ੋਅ ਹੁੰਦਾ ਹੋਇਆ, ਉਸ ਨੂੰ ਤੁਸੀਂ ਓਕੇ ਕਰਕੇ ਕੰਟੀਨਿਊ 'ਤੇ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਕੀ ਹੈ, ਤੁਹਾਡਾ ਇੱਥੇ ਦੇਖੋ 50,000 ਰੁਪਏ ਦਾ ਜਿਹੜਾ ਉਹਨਾਂ ਨੇ ਦੱਸਿਆ ਵੀ ਤੁਹਾਡੀ ਲਿਮਟ 50,000 ਤੱਕ ਆ, ਤੁਸੀਂ 50,000 ਤੱਕ ਲੈ ਸਕਦੇ ਹੋ ਲੋਨ। 48,230 ਰੁਪਏ ਜਿਹੜੇ ਤੁਹਾਡੇ ਖਾਤੇ ਦੇ ਵਿੱਚ ਆਉਣਗੇ ਤੇ 6,622 ਰੁਪਏ ਜਿਹੜੀ ਮਹੀਨੇ ਦੀ ਕਿਸ਼ਤ ਆ, ਠੀਕ ਹੈ। 9 ਮਹੀਨਿਆਂ ਦਾ ਇਹ ਮਤਲਬ ਲੋਨ ਆ ਤੇ 5 ਮਿੰਟ ਦੇ ਵਿੱਚ ਜਿਹੜਾ ਇਹ ਤੁਹਾਡੇ ਖਾਤੇ ਦੇ ਵਿੱਚ ਆ ਜਾਂਦਾ ਆ। ਆਹ ਤੁਹਾਨੂੰ ਸਾਰੀ ਡਿਟੇਲ ਇੱਥੇ ਦਿੱਤੀ ਜਾਵੇਗੀ ਵੀ ਕਿੰਨਾ ਲੋਨ ਆ ਤੁਹਾਡਾ ਤੇ ਕਿੰਨੇ ਪਰਸੈਂਟ ਵਿਆਜ ਆ ਤੇ ਕਿੰਨੀ ਕਿਸ਼ਤ ਆ। ਤੁਸੀਂ ਆਪਦਾ ਲੋਨ ਦੀ ਜਿਹੜਾ ਉਹ ਡੇਟ ਵਧਾ ਵੀ ਸਕਦੇ ਹੋ ਵੀ ਸਾਨੂੰ ਇੰਨਾ ਟਾਈਮ ਇੰਨੇ ਸਾਲ ਦਾ ਚਾਹੀਦਾ ਆ, ਠੀਕ ਹੈ ਜੀ। ਤੁਸੀਂ ਆਪਣੇ ਅਕੋਰਡਿੰਗ ਉਸ ਨੂੰ ਵੱਧ ਘੱਟ ਵੀ ਕਰ ਸਕਦੇ ਹੋ। ਫਿਰ ਕੀ ਹੈ, ਇੱਥੇ ਤੁਹਾਡਾ ਬੈਂਕ ਅਕਾਊਂਟ ਦੀ ਜਿਹੜੀ ਡਿਟੇਲ ਤੁਹਾਡੇ ਤੋਂ ਉਹ ਮੰਗੀ ਜਾਵੇਗੀ, ਤੁਸੀਂ ਬੈਂਕ ਡਿਟੇਲ ਭਰਨੀ ਹੈ। ਉਹ ਤੁਹਾਡੀ ਇੱਥੇ ਆਟੋਮੈਟਿਕਲੀ ਜਿਹੜਾ ਪੰਜਾਬ ਨੈਸ਼ਨਲ ਦਾ ਜਿਵੇਂ ਮੇਰਾ ਖਾਤਾ ਆ, ਉਹ ਚੱਕਿਆ ਗਿਆ ਆ, ਠੀਕ ਹੈ ਜੀ। ਉਹਨਾਂ ਨੇ ਦੇਖ ਲਿਆ ਆ, ਠੀਕ ਹੈ ਜੀ। ਪੰਜਾਬ ਨੈਸ਼ਨਲ ਦਾ ਖਾਤਾ ਮੇਰਾ ਸਿਲੈਕਟ ਹੋ ਗਿਆ ਹੈ, ਦੇਖੋ। ਤੇ ਉਸ ਤੋਂ ਬਾਅਦ ਕੀ ਹੈ, ਜੇ ਤੁਸੀਂ ਹੋਰ ਬੈਂਕ ਦਾ ਮਤਲਬ ਕਰਵਾਉਣੀ ਹੈ ਪੇਮੈਂਟ, ਉਹਦੇ ਵਿੱਚ ਤੁਸੀਂ ਉਹ ਭਰ ਸਕਦੇ ਹੋ। ਅਗਰ ਜੇ ਤੁਸੀਂ ਤੁਹਾਡਾ ਜਿਹੜਾ ਅਕਾਊਂਟ ਸ਼ੋਅ ਹੋ ਰਿਹਾ ਹੈ, ਜਿਵੇਂ ਮੇਰਾ ਸ਼ੋਅ ਹੋ ਰਿਹਾ ਆ, ਜੇ ਤੁਸੀਂ ਉੱਦਾਂ ਹੀ ਮਤਲਬ ਖਾਤੇ 'ਚ ਪਾਉਣੇ ਆ ਤੇ ਤੁਸੀਂ ਉੱਥੇ ਕੰਟੀਨਿਊ ਕਰ ਦੇਣਾ।
ਪਰ ਕੰਟੀਨਿਊ ਤਾਂ ਕਰਨਾ ਹੈ ਜੇ ਤੁਸੀਂ ਲੋਨ ਲੈਣਾ ਹੈ, ਠੀਕ ਹੈ ਜੀ। ਉਸੇ ਟਾਈਮ ਹੀ ਤੁਹਾਡੇ ਜਿਹੜੇ ਖਾਤੇ ਦੇ ਵਿੱਚ ਪੈਸੇ ਆ ਜਾਣੇ ਆ, ਠੀਕ ਹੈ ਜੀ।
ਆ ਲਓ ਜੀ, ਉਸੇ ਟਾਈਮ ਹੀ ਜਿਹੜਾ ਹੈ ਪੇਮੈਂਟ ਤੁਹਾਡੇ ਖਾਤੇ ਦੇ ਵਿੱਚ ਆ ਜਾਂਦੀ ਹੈ। ਦੇਖੋ, ਮੈਸੇਜ ਆ ਗਿਆ ਆ, 48,230 ਰੁਪਏ ਜਿਹੜੇ ਸਾਡੇ ਖਾਤੇ ਦੇ ਵਿੱਚ ਆ ਗਏ ਹਨ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਪੇਜ ਨੂੰ ਕਰ ਲਿਓ ਫੋਲੋ।